ਮੈਂ ਕੁਵੈਤ ਤੋਂ ਇੰਨਾ ਟਾਈਮ ਲਾ ਕੇ ਬਾਹਰ ਆਇਆ ਜੀ, ਤੇ ਇਹੀ ਉਮੀਦ ਸੀ ਕਿ ਇੱਥੇ ਆ ਕੇ ਆਪਾਂ ਕਾਮਯਾਬ ਹੋਵਾਂਗੇ, ਪਰ ਉਹ ਰਿਜ਼ਲਟ ਨਹੀਂ ਮਿਲਿਆ ਕਰਦਾ, ਕਿਉਂਕਿ ਸਾਰਾ ਕੁਝ ਪਿਓਰ।
ਦੋਸਤੋ, ਇਸ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਅਤੇ ਵੀਰ ਦੀ ਵੱਧ ਤੋਂ ਵੱਧ ਕਰੋ ਸਪੋਰਟ। ਦੇਖੋ ਇਹ ਖਾਸ ਰਿਪੋਰਟ ਮੇਰੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਮਿੱਤਰਾਂ ਨੂੰ ਇੱਕ ਅੱਜ ਕੁਛ ਛੋਟੀ ਜਿਹੀ ਜਾਣਕਾਰੀ ਵੀ ਸਾਂਝੀ ਕਰਾਂਗੇ ਤੇ ਇੱਕ ਜਿਹੜਾ ਕਿ ਆਪਣੇ ਕਾਰੋਬਾਰ ਤੇ ਕਿਰਤ ਨਾਲ ਜੁੜਿਆ ਹੋਇਆ ਇੱਕ ਕੰਮ ਵੀ ਦਿਖਾਵਾਂਗੇ। ਇਸ ਦਿਖਾਵਾਂਗੇ। ਇੱਧਰ ਸਾਡੇ ਵੀਰ ਨੇ, ਨਿਹੰਗ ਸਿੰਘ ਬਾਣੇ 'ਚ ਨੇ ਤੇ ਇਹ ਆਪਣਾ ਜਿਹੜਾ ਕਿ ਕਾਰੋਬਾਰ ਕਰ ਰਹੇ ਨੇ। ਜਿਹੜਾ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਕੋਈ ਵੀ ਕੰਮ ਹੈ ਅਸੀਂ ਨਹੀਂ ਕਰ ਸਕਦੇ, ਕਈ ਕੰਮ ਅਜਿਹੇ ਸੀਗੇ ਵੀ ਅਸੀਂ ਦੂਜਿਆਂ 'ਤੇ ਨਿਰਭਰ ਹੋਏ ਵੇ ਸੀ, ਪ੍ਰਵਾਸੀ ਵੀਰ ਆ ਜਿਹੜੇ ਉਹਨਾਂ 'ਤੇ ਜ਼ਿਆਦਾ ਨਿਰਭਰ ਸੀ। ਪਰ ਹੁਣ ਦੇਖਿਆ ਜਾਵੇ ਹੌਲੀ ਹੌਲੀ ਸਾਡੇ ਪੰਜਾਬੀ ਵੀਰ ਆ ਜਿਹੜੇ ਸਾਡੇ ਆਪਣੇ ਭਰਾ, ਉਹ ਵੀ ਹਰੇਕ ਕੰਮ ਕਰਨ ਲੱਗੇ ਨੇ। ਇਹ ਆਈਸਕ੍ਰੀਮ ਦੀ ਦੁਕਾਨ ਇੱਕ ਵੈਨ ਬਣਾਈ ਹੋਈ ਹੈ ਸਾਡੇ ਵੀਰ ਨੇ, ਉਹਦੇ ਵਿੱਚ ਜਿਹੜਾ ਕਿ ਇਹਨਾਂ ਨੇ ਆਪਣਾ ਆਈਸਕ੍ਰੀਮ ਦਾ ਕੰਮ ਕੀਤਾ ਤੇ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਸਾਡੇ ਵੀਰ ਜੀ ਜਿਹੜੇ ਇਹ ਆਈਸਕ੍ਰੀਮ ਦੀ ਜਿਹੜੀ ਕਿ ਆਪਣੀ ਵੈਨ ਹੈ ਉਹ ਲੈ ਕੇ ਖੜ੍ਹਦੇ ਨੇ। ਪਿੰਡ ਚਨੌਲੀ ਹੈ ਇਹਨਾਂ ਦਾ, ਨੂਰਪੁਰ ਬੇਦੀ ਦੇ ਵਿੱਚ। ਬਹੁਤ ਵਧੀਆ ਕੰਮ ਹੈ, ਕਿਉਂਕਿ ਸਾਡੇ ਜਿਹੜੇ ਆਪਣੇ ਵੀਰ ਹੈ, ਸਾਡੇ ਆਪਣੇ ਭਰਾ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਸਪੋਰਟ ਕਰੀਏ, ਕਿਉਂਕਿ ਕਿਤੇ ਨਾ ਕਿਤੇ ਜਦੋਂ ਅਸੀਂ ਬਾਹਰ ਵਿੱਚ ਕਹਿੰਦੇ ਹਾਂ ਵੀ ਯਾਰ ਇਹ ਬੰਦੇ ਨੇ ਆਪਣਾ ਕਾਰੋਬਾਰ ਛੱਡ ਕੇ ਬਾਹਰ ਕਿਉਂ ਚਲਾ ਗਿਆ, ਇਹ ਬੰਦਾ ਕਾਰੋਬਾਰ ਛੱਡ ਕੇ ਕਿਤੇ ਹੋਰ ਕਿਉਂ ਚਲਾ ਗਿਆ, ਪਰ ਪਹਿਲਾਂ ਆਪਾਂ ਉਹਨਾਂ ਨੂੰ ਸਪੋਰਟ ਨਹੀਂ ਕਰਦੇ। ਤੇ ਇਹ ਦੇਖੋ ਵੀ ਗੱਲਬਾਤ ਕਰਾਂਗੇ ਵੀਰ ਜੀ ਉਹਨਾਂ ਨਾਲ ਵੀ ਕੀ ਕਹਿਣਾ ਚਾਹੁੰਦੇ ਆ। ਤੇ ਵੀਰ ਜੀ, ਕੀ ਨਾਮ ਆ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਮੇਰਾ ਨੂਰਪੁਰ ਬੇਦੀ ਦੇ ਲਾਗੇ ਚਨੌਲੀ ਹੈ ਜੀ, ਦਰਿਆ ਪਾਰ ਕਰਕੇ। ਸੋ ਬੇਨਤੀ ਇਹੀ ਹੈ ਜੀ, ਕਿਉਂਕਿ ਮੈਂ ਕੁਵੈਤ 7-8 ਸਾਲ ਲਾ ਕੇ ਆਇਆ ਜੀ, ਇੱਥੇ ਕਾਰੋਬਾਰ ਸ਼ੁਰੂ ਕੀਤਾ, ਪਰ ਉਹ ਰਿਸਪੋਂਸ ਹਜੇ ਨਹੀਂ ਮਿਲ ਰਿਹਾ ਜੋ ਅਸੀਂ ਚਾਹੁੰਦੇ ਸੀਗੇ। ਸਾਨੂੰ ਤਾਂ ਇਹ ਲੱਗਦਾ ਸੀਗਾ ਕਿ ਇੱਥੇ ਸਾਡੇ ਭੈਣ ਭਰਾ ਪੂਰਾ ਸਾਥ ਦੇਣਗੇ, ਪਰ ਨਹੀਂ ਹਜੇ, ਕਿਉਂਕਿ ਆਪਣਾ ਘਰ ਤੋਂ ਦੁੱਧ, ਘਰ ਦੀਆਂ ਸਾਡੇ ਮੱਝ ਰੱਖੀਆਂ ਹੋਈਆਂ, ਘਰ ਤੋਂ ਦੁੱਧ ਤਿਆਰ ਕਰਕੇ ਬਦਾਮ ਸ਼ੇਕ, ਰਬੜੀ, ਆਈਸਕ੍ਰੀਮ ਸਭ ਕੁਝ ਤਿਆਰ ਕਰਕੇ ਘਰ ਤੋਂ ਲੈ ਕੇ ਆਉਂਦੇ ਆ ਜੀ। ਅਤੇ ਇਸ ਕਰਕੇ ਵੀ ਚਾਹੁੰਦੇ ਆ ਵੀ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਅਤੇ ਪਿਓਰ ਖਾਓ, ਵਧੋ ਫੁੱਲੋ।
ਛੱਡ ਕਰਕੇ ਖੜਾ ਲਓ।
ਸੋ ਵੀਰੋ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਹੀ ਹੈ ਵੀ ਇਹ ਸਾਡੇ ਵੀਰ ਹੈ, ਇਹਨਾਂ ਨਾਲ ਗੱਲਬਾਤ ਜਦੋਂ ਅਸੀਂ ਕੀਤੀ, ਗੁਰਦੀਪ ਸਿੰਘ, ਜਿਹੜੇ ਕਿ ਕੁਵੈਤ 'ਚ ਰਹਿ ਕੇ ਆਏ ਤੇ ਉਸ ਤੋਂ ਬਾਅਦ ਇਹਨਾਂ ਨੇ ਆਣ ਕੇ ਆਪਣਾ ਇੱਥੇ ਜਿਹੜਾ ਕਿ ਇਹ ਗਿਆਨੀ ਜੈਲ ਸਿੰਘ ਨਗਰ ਇਹਨਾਂ ਨੇ ਆਪਣੀ ਵੈਨ ਲਾਈ ਹੋਈ ਹੈ ਆਈਸਕ੍ਰੀਮ ਦੀ। ਤੇ ਜੇਕਰ ਆਈਸਕ੍ਰੀਮ ਦਾ ਟੇਸਟ ਦੇਖਿਆ ਜਾਵੇ ਤਾਂ ਬਹੁਤ ਵਧੀਆ ਟੇਸਟ ਹੈ, ਕਿਉਂਕਿ ਇਹਨਾਂ ਨੇ ਦੱਸਿਆ ਵੀ ਆਪਣੇ ਘਰ ਦਾ ਇਹਨਾਂ ਨੇ ਜਿਹੜਾ ਕਿ ਮੱਝਾਂ ਰੱਖੀਆਂ ਹੋਈਆਂ ਨੇ, ਘਰ ਦਾ ਦੁੱਧ ਹੈ, ਉਸ ਤੋਂ ਜਿਹੜਾ ਕਿ ਇਹ ਸਭ ਕੁਝ ਤਿਆਰ ਕਰਦੇ ਨੇ। ਤੇ ਦੇਖਿਆ ਜਾਵੇ ਜੇ ਟੇਸਟ ਜਿਹੜਾ ਕਿ ਬਹੁਤ ਵਧੀਆ ਹੈ, ਤੇ ਸਾਨੂੰ ਵੀ ਸਾਰਿਆਂ ਦਾ ਇੱਕ ਆਪਣਾ ਫਰਜ਼ ਬਣਾਉਣਾ ਪਵੇਗਾ ਕਿ ਵੱਧ ਤੋਂ ਵੱਧ ਆਪਣੇ ਜਿਹੜੇ ਕਿ ਵੀਰ ਆ, ਵੱਧ ਤੋਂ ਵੱਧ ਆਪਣੇ ਭਰਾ, ਉਹਨਾਂ ਨੂੰ ਸਪੋਰਟ ਕਰੀਏ ਤੇ ਉਹਨਾਂ ਦੇ ਕਾਰੋਬਾਰ ਅੱਗੇ ਵਧਣ, ਕਿਉਂਕਿ ਜੇਕਰ ਪ੍ਰਵਾਸੀ ਵੀਰ ਆਪਣੇ ਇੱਥੇ ਆਣ ਕੇ ਕਾਮਯਾਬ ਹੋ ਸਕਦੇ ਤਾਂ ਸਾਡੇ ਆਪਣੇ ਵੀਰ ਕਿਉਂ ਨਹੀਂ ਹੋ ਸਕਦੇ? ਇਹ ਸਾਨੂੰ ਸੋਚਣਾ ਪਵੇਗਾ। ਤੋਂ ਜਿਹੜੇ ਕਿ ਗੁਰਦੀਪ ਸਿੰਘ ਵੀਰ ਆ, ਗੁਰਦੀਪ ਜੀ, ਦੇਖੋ, ਅਸੀਂ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਹਾਂ ਕਿ ਵੱਧ ਤੋਂ ਵੱਧ ਇਹ ਤੁਹਾਡੀ ਵੀਡੀਓ ਜਿਹੜੀ ਕਿ ਸ਼ੇਅਰ ਵੀ ਹੋਵੇਗੀ ਤੇ ਲੋਕ ਤੁਹਾਡੇ ਕੋਲ ਆਉਣਗੇ ਵੀ।
ਠੀਕ ਹੈ ਜੀ।
ਇੱਕ ਵਾਰੀ ਜ਼ਰੂਰ ਸੁਨੇਹਾ ਲਾ ਦਿਓ।
ਸ਼ੁਕਰੀਆ। ਮਨਜੀਤ ਸਿੰਘ ਜੀ।
ਹਾਂਜੀ।
ਹਾਂਜੀ, ਮਨਜੀਤ ਸਿੰਘ ਲਾਡੀ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਮੈਂ ਕੁਵੈਤ ਤੋਂ ਇੰਨਾ ਟਾਈਮ ਲਾ ਕੇ ਬਾਹਰ ਆਇਆ ਜੀ ਤੇ ਇਹੀ ਉਮੀਦ ਸੀ ਕਿ ਇੱਥੇ ਆ ਕੇ ਆਪਾਂ ਕਾਮਯਾਬ ਹੋਵਾਂਗੇ, ਪਰ ਉਹ ਰਿਜ਼ਲਟ ਨਹੀਂ ਮਿਲਿਆ ਕਰਦਾ, ਕਿਉਂਕਿ ਸਾਰਾ ਕੁਝ ਪਿਓਰ ਖਿਲਾਇਆ ਕਰਦੇ। ਜਿਹੜੇ ਵੀਰ ਨੂੰ ਪਿਓਰ ਪਸੰਦ ਹੈ ਜੀ, ਘਰ ਦਾ ਦੁੱਧ ਹੈ, ਬਦਾਮ ਸ਼ੇਕ, ਰਬੜੀ ਆਪਾਂ ਤਿਆਰ ਕਰਕੇ ਲੈ ਕੇ ਆਉਂਦੇ ਹੈ, ਉਹ ਸਾਡੇ ਕੋਲ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤਾਂ ਮਿੱਤਰਾਂ ਨੂੰ ਇੱਕ ਵਾਰੀ ਜ਼ਰੂਰ ਬੇਨਤੀ ਹੈ ਕਿ ਵੀਰ ਗੁਰਦੀਪ ਸਿੰਘ ਦਾ ਅਸੀਂ ਵੱਧ ਤੋਂ ਵੱਧ ਸਾਥ ਦਈਏ ਤੇ ਜਿਹੜੀ ਇਹਨਾਂ ਕੀ ਦੁਕਾਨਦਾਰੀ ਹੈ, ਗਿਆਨੀ ਜੈਲ ਸਿੰਘ ਨਗਰ ਆਈਸਕ੍ਰੀਮ ਦੀ ਦੁਕਾਨ ਹੈ, ਵੱਧ ਤੋਂ ਵੱਧ ਚੱਲੇ ਤੇ ਵੀਰ ਸਾਡਾ ਇੱਥੇ ਵੀ ਕਾਮਯਾਬ ਹੋਵੇ। ਇੱਕ ਵਾਰੀ ਤੁਹਾਨੂੰ ਦੁਕਾਨ ਦੇ ਆਲੇ ਦੁਆਲੇ ਦੇ ਜਿਹੜੇ ਦ੍ਰਿਸ਼ ਆ ਜ਼ਰੂਰ ਦਿਖਾਵਾਂਗੇ। ਬਹੁਤ ਵਧੀਆ, ਜਿਹੜਾ ਕਿ ਆਪਣੇ ਪੰਜਾਬੀ ਵੀਰ ਹੁਣ ਕੰਮ ਲੱਗੇ ਕਰਨ। ਸੋ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਇਸ ਤਰ੍ਹਾਂ ਹੀ ਜੇ ਕੋਈ ਆਪਣੇ ਵੀਰ ਭਰਾ ਕੰਮ ਕਰਦੇ ਨੇ, ਉਹਨਾਂ ਦੇ ਨਾਲ ਖੜ੍ਹਿਆ ਕਰੋ, ਕਿਉਂਕਿ ਇਕੱਲਾ ਗੱਲਾਂ ਨਾਲ ਜਾਂ ਫੇਸਬੁੱਕ 'ਤੇ ਕਹਿਣ ਨਾਲ ਕੁਛ ਨਹੀਂ ਹੋਣਾ। ਸਾਨੂੰ ਇੱਕ ਵਾਰੀ ਆਪ ਹੰਭਲਾ ਵੀ ਮਾਰਨਾ ਪੈਣਾ। ਜੇ ਪੰਜਾਬ ਨੂੰ ਮੁੜ ਅਸੀਂ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ, ਦੁਬਾਰਾ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ ਹਾਂ, ਤੇ ਸਾਨੂੰ ਆਪਣੇ ਆਪ ਵੀ ਇੱਕ ਵਾਰ ਹੰਭਲਾ ਮਾਰਨਾ ਪੈਣਾ, ਸੋਚਣਾ ਪੈਣਾ ਕਿ ਸਾਡੇ ਵੀਰ ਭਰਾ ਕਾਮਯਾਬ ਕਿਉਂ ਨਹੀਂ ਹੁੰਦੇ, ਸਾਡੇ ਵੀਰ ਭਰਾ ਕਿਉਂ ਵਾਰ-ਵਾਰ ਵਿਦੇਸ਼ਾਂ ਵੱਲ ਨੂੰ ਰੁੱਖ ਕਰਦੇ ਨੇ, ਕਿਉਂ ਆਪਣੀ ਧਰਤੀ ਛੱਡ ਉਹ ਵਿਦੇਸ਼ਾਂ 'ਚ ਜਾਂਦੇ ਨੇ, ਇਹ ਸਾਨੂੰ ਸੋਚਣਾ ਪਵੇਗਾ। ਉਹ ਗੁਰਦੀਪ ਸਿੰਘ ਵੀਰ ਨਾਲ ਜਿਹੜੀ ਕਿ ਗੱਲਬਾਤ ਵੀ ਹੋਈ ਹੈ ਤੇ ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਦਾ ਉਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ। ਤੇ ਵੀਰ ਜੀ, ਆਪਣਾ ਇੱਕ ਨੰਬਰ ਵੀ ਬੋਲ ਦਿਓ ਤੇ ਜੇ ਕਿਸੇ ਨੇ ਆਲੇ ਦੁਆਲੇ ਕੋਈ ਕਈ ਵਾਰੀ ਬੁਕਿੰਗ ਹੁੰਦੀ ਹੈ ਜਾਂ ਕੁਝ ਹੋਰ ਹੁੰਦਾ, ਦੱਸ ਦਿਓ।
ਬਾਬਾ ਜੀ, 7973420894 ਜੀ, 7973420894 ਨੰਬਰ ਹੈ ਜੀ। ਕਹਿੰਦਾ ਆਰਡਰ ਦੇਣਾ ਹੋਵੇ, ਫੋਨ ਕਰਕੇ ਆਰਡਰ ਦੇ ਸਕਦਾ, ਆਪਾਂ ਪੈਕ ਕਰਕੇ ਘਰ ਵੀ ਪਹੁੰਚਾ ਸਕਦੇ ਹਾਂ ਜੀ।
ਤੇ 79
7973420894 ਜੀ।
ਸੋ ਇਹ ਗੁਰਦੀਪ ਵੀਰ ਜੀ ਦਾ ਨੰਬਰ ਹੈ ਤੇ ਜੇ ਕੋਈ ਆਰਡਰ ਵੀ ਤੁਸੀਂ ਦੇਣਾ ਜਾਂ ਕੋਈ ਪ੍ਰੋਗਰਾਮ ਵੀ ਹੈ ਤਾਂ ਇਹਨਾਂ ਨੂੰ ਦੱਸ ਸਕਦੇ ਹੋ। ਬਹੁਤ ਵਧੀਆ ਟੇਸਟ ਹੈ ਜੇਕਰ ਦੇਖਿਆ ਜਾਵੇ, ਤੇ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਹਿਯੋਗ ਕਰੋ। ਮਨਜੀਤ ਸਿੰਘ ਲਾਡੀ ਖਾਬੜਾ, ਪੱਤਰਕਾਰ।